ਸ੍ਰੀ ਚਮਕੌਰ ਸਾਹਿਬ ਤੇ ਤੁਹਾਡਾ ਸਵਾਗਤ ਹੈ। ਤੁਸੀਂ ਲੋਕਾਂ ਦੀ ਸੇਵਾ ਦਾ ਜਜ਼ਬਾ ਲਗਾ ਸਕਦੇ ਹੋ। ਦੇਖੋ ਬੇਲਾ ਬੱਸ ਸਟੈਂਡ, ਇਹ ਸ੍ਰੀ ਚਮਕੌਰ ਸਾਹਿਬ ਤੋਂ ਜਦੋਂ ਬੇਲਾ ਆਉਂਦਾ ਹੈ, ਇੱਥੋਂ ਬਾਅਦ ਦਰਿਆ ਨੂੰ ਰਸਤਾ ਜਾਂਦਾ ਹੈ। ਇੱਥੋਂ ਢਾਈ ਕਿਲੋਮੀਟਰ ਤੇ ਦਾਊਦਪੁਰ ਬੰਨ੍ਹ ਹੈ ਤੇ ਨਾਲ ਹੀ ਅੱਗੇ ਉਸ ਤੋਂ ਚਾਰ ਕਿਲੋਮੀਟਰ ਸਾਰੰਗਪੁਰ ਫੱਸਿਆਂ ਦਾ ਬੰਨ੍ਹ ਹੈ। ਉੱਥੇ ਜਾਣ ਦੇ ਲਈ ਜੋ ਥੈਲੇ ਭਰੇ ਜਾ ਰਹੇ ਨੇ ਬੀਬੀਆਂ ਭੈਣਾਂ ਵੱਲੋਂ, ਨਰੇਗਾ ਵਾਲਿਆਂ ਵੱਲੋਂ ਤੇ ਹੋਰ ਸੇਵੇਦਾਰ ਸੇਵਾਦਾਰਾਂ ਵੱਲੋਂ, ਪਿੰਡਾਂ ਤੋਂ ਲੋਕ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ, ਥੈਲੇ ਲੱਦ ਕੇ ਉੱਥੇ ਬੰਨ੍ਹ ਤੇ ਲਿਜਾ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੇਵਾਦਾਰਾਂ 'ਚ ਭਾਵਨਾਵਾਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਾਲੀ ਥੈਲੇ ਵੀ ਇਹਨਾਂ ਕੋਲ ਨੇ। ਸੇਵਾਦਾਰ ਪਾਣੀ ਵੀ ਪਿਲਾ ਰਹੇ ਨੇ ਨਾਲ ਦੀ ਨਾਲ, ਜੋ ਸੇਵਾ ਕਰ ਰਹੇ ਨੇ ਬੀਬੀਆਂ ਭੈਣਾਂ, ਉਹਨਾਂ ਨੂੰ ਥੈਲੇ ਮੁਹੱਈਆ ਕਰਾ ਰਹੇ ਨੇ ਤੇ ਨਾਲ ਹੀ ਉਹਨਾਂ ਨੂੰ ਜਲ, ਪਾਣੀ, ਚਾਹ, ਜਿਸ ਚੀਜ਼ ਦੀ ਵੀ ਉਹਨਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਨਾਲ ਦਿੱਤੀ ਜਾ ਰਹੀ ਹੈ। ਤੇ ਨਾਲ ਹੀ ਜਿਹੜੇ ਬੰਨ੍ਹ ਤੇ ਟਰੈਕਟਰ ਦੇਖੋ, ਹਜ਼ਾਰਾਂ ਕਈ ਗਿਣਤੀ ਦਰਜਨ ਦੇ ਕਰੀਬ ਟਰੈਕਟਰ ਨੇ ਮਿੱਟੀ ਦੇ, ਜੋ ਸਾਰੰਗਪੁਰ ਫੱਸੇ, ਸਾਰੰਗਪੁਰ ਵਾਲੇ ਪਾਸੇ ਭੇਜ ਦੋ, ਸਾਰੰਗਪੁਰ ਫੱਸੇ ਬੰਨ੍ਹ ਤੇ ਭੇਜਣ ਦੇ ਲਈ ਖੜੇ ਨੇ। ਇੱਥੇ ਨੌਜਵਾਨ ਦੇਖੇ ਉਹਨਾਂ ਨੂੰ ਗਾਈਡ ਕਰ ਰਹੇ ਨੇ ਵੀ ਕਿੱਥੇ ਜਾਣਾ ਹੈ। ਦੇਖ ਸਕਦੇ ਹੋ ਟਰੈਕਟਰ ਵੱਡੀ ਗਿਣਤੀ ਦੇ ਵਿੱਚ ਜੋ ਟਰੈਕਟਰ ਨੇ ਇੱਥੇ ਭਰ ਕੇ ਸ੍ਰੀ ਚਮਕੌਰ ਸਾਹਿਬ ਇਲਾਕੇ ਦੇ ਦਰਿਆ ਸਤਲੁਜ ਨੂੰ ਬਚਾਉਣ ਦੇ ਲਈ ਪਹੁੰਚ ਰਹੇ ਨੇ। ਬਾਈ ਕਿਹੜਾ ਪਿੰਡ ਹੈ? ਬਿੰਦਰਖ। ਵਾਹ ਬਈ ਵਾਹ, ਬਿੰਦਰਖ ਤੋਂ ਆਏ ਆ। ਇਹ ਬਿੰਦਰਖ ਮੋਹਾਲੀ ਜ਼ਿਲ੍ਹੇ ਵਿੱਚ ਪੈਂਦਾ ਹੈ। ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਹੈ? ਬਿੰਦਰਖ। ਠੀਕ ਹੈ ਜੀ, ਬਿੰਦਰਖ, ਬਿੰਦਰਖ ਸਾਰੇ ਹੀ ਬਿੰਦਰਖ ਤੋਂ ਇਹ ਇੱਕ ਦਰਜਨ ਦੇ ਕਰੀਬ ਟਰੈਕਟਰ ਜੋ ਦੇਖ ਸਕਦੇ ਹੋ ਤੁਸੀਂ ਭਰ ਕੇ ਮਿੱਟੀ ਦੇ ਸ੍ਰੀ ਚਮਕੌਰ ਸਾਹਿਬ ਪਹੁੰਚੇ ਨੇ। ਲਾਈਵ ਤਸਵੀਰਾਂ ਜਿਨ੍ਹਾਂ ਨੂੰ ਸਾਰੰਗਪੁਰ ਬੰਨ੍ਹ ਤੇ ਭੇਜਿਆ ਜਾ ਰਿਹਾ ਹੈ। ਲੋਕਾਂ ਦੀ ਸੇਵਾ ਤੋਂ ਜਜ਼ਬਾ ਤੁਸੀਂ ਲਗਾ ਸਕਦੇ ਹੋ, ਕਿੱਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ 'ਚ ਸੇਵਾ ਦਾ ਜਜ਼ਬਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚਿਆਂ ਨੂੰ ਵੀ ਲੈ ਕੇ ਨਾਲ ਆਏ ਹੋਏ ਨੇ ਤੇ ਨਾਲ ਹੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ 'ਚ ਸੇਵਾ ਭਾਵਨਾ ਦਾ ਜਜ਼ਬਾ ਇਸ ਤਰ੍ਹਾਂ ਤੁਸੀਂ ਲਗਾ ਸਕਦੇ ਹੋ ਅੰਦਾਜ਼ਾ ਕਿ ਸੇਵਾਦਾਰ ਸੇਵਾ ਕਰ ਰਹੇ ਨੇ, ਬੀਬੀਆਂ ਭੈਣਾਂ ਭਰ ਰਹੀਆਂ ਨੇ ਤੇ ਨਾਲ ਹੀ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ।
ਘਰ ਘਰ ਜਾ ਕੇ ਲੰਗਰ ਇਕੱਠਾ ਕਰਕੇ ਪੰਜਾਬ 'ਚ ਘੱਲਾਂਗੇ।
ਲਾਈਵ ਤਸਵੀਰਾਂ Daily news ਸ਼੍ਰੀ ਚਮਕੌਰ ਸਾਹਿਬ ਤੋਂ। ਦੇਖੋ ਟਰਾਲੀ ਦੇ ਵਿੱਚ ਥੈਲੇ ਭਰੇ ਜਾ ਰਹੇ ਨੇ। ਨਰੇਗਾ ਦੀਆਂ ਬੀਬੀਆਂ, ਠੀਕ ਹੈ ਜੀ, ਬੀਬੀਆਂ ਭੈਣਾਂ ਲਾਈਆਂ ਹੋਈਆਂ ਟਰੈਕਟਰ ਭਰ ਕੇ ਜਿੱਥੇ ਬੰਨ੍ਹ ਤੇ ਭੇਜਣਾ ਹੈ ਇੱਥੋਂ ਭੇਜੇ ਜਾ ਰਹੇ ਨੇ। ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸੇਵਾਦਾਰ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ 'ਚ ਕਿੱਡੀ ਭਾਵਨਾ ਹੈ।
ਟਰੈਕਟਰ ਦਰਜਨ ਦੇ ਕਰੀਬ। ਸਤਿ ਸ਼੍ਰੀ ਅਕਾਲ ਜੀ।
ਉਹ ਆਪਣਾ ਉਧਰ ਲੰਗਰ ਜੱਗਾ ਫਿਰ ਕਰ ਸਕਦੇ ਆ। ਠੀਕ ਹੈ। ਤੂੰ ਇੱਧਰ ਲਾ, ਨਹੀਂ ਇੱਥੇ ਲਾਇਆ।
ਲੰਗਰ ਉੱਥੇ ਬਹੁਤ ਆ। ਬਸ ਠੀਕ ਹੈ ਜੀ। ਆਇਆ ਵਾ ਸਕੂਲ ਤੋਂ? ਅੱਛਾ, ਗਾਰਡਨ ਵੈਲੀ ਸਕੂਲ ਤੋਂ ਲੰਗਰ ਲੈ ਕੇ, ਠੀਕ ਹੈ ਜੀ, ਲੰਗਰ ਲੈ ਕੇ ਆਏ ਨੇ ਸਕੂਲ ਜੋ ਗਾਰਡਨ ਵੈਲੀ ਸਕੂਲ ਬੇਲਾ ਹੈ, ਉਹਨਾਂ ਵੱਲੋਂ ਬਣਾ ਬਣਾ ਰਿਹਾ ਲੰਗਰ ਦਾ ਪ੍ਰਬੰਧ ਸਕੂਲ ਵੱਲੋਂ ਇੱਥੇ ਸੇਵਾਦਾਰਾਂ ਵਿੱਚ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਨੌਜਵਾਨ ਟਰਾਲੀਆਂ ਪਿੰਡਾਂ ਚੋਂ ਲੈ ਕੇ ਆਏ, ਜਿਨ੍ਹਾਂ ਨੂੰ ਕੱਟੇ ਭਰ ਕੇ ਅੱਗੇ ਬੰਨ੍ਹ ਤੇ ਲੈ ਕੇ ਜਾਣੇ ਨੇ। ਲੰਗਰ ਲੈ ਕੇ ਪਹੁੰਚੇ ਨੇ ਸਕੂਲ ਵੱਲੋਂ। ਗਾਰਡਨ ਵੈਲੀ ਸਕੂਲ ਬੇਲਾ ਤੋਂ ਲੰਗਰ ਤਿਆਰ ਕਰਕੇ ਇਸ ਬੱਸ ਸਟੈਂਡ ਤੇ ਬੇਲੇ ਦੇ ਉੱਤੇ ਜੋ ਸੇਵਾਦਾਰ ਸੇਵਾ ਨਿਭਾ ਰਹੇ ਨੇ, ਉਹਨਾਂ ਦੇ ਲਈ ਲੰਗਰ ਲੈ ਕੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਤੁਸੀਂ Daily news ਸ਼੍ਰੀ Chamkaur Sahib ਤੋਂ ਦੇਖ ਸਕਦੇ ਹੋ। ਤੇ ਸੈਂਕੜਿਆਂ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਖਾਲੀ ਥੈਲੇ ਵੀ ਇੱਥੇ ਪਹੁੰਚੇ ਹੋਏ ਨੇ, ਜੋ ਮੀਂਹ ਤੋਂ ਬਚਾਉਣ ਦੇ ਲਈ ਸ਼ਹਿਰ ਬੱਸ ਸਟੈਂਡ ਤੇ ਰੱਖੇ ਹੋਏ ਨੇ, ਜਿਨ੍ਹਾਂ ਨੂੰ ਬੀਬੀਆਂ ਭੈਣਾਂ ਵੀ ਠੀਕ ਵੀ ਕਰ ਰਹੀਆਂ ਨੇ। ਜਿਸ ਕਿਸੇ ਦੀ ਸਿਲਾਈ ਘੱਟ ਹੈ ਤਾਂ ਉਸਨੂੰ ਕਰ ਰਹੇ ਨੇ। ਤੇ ਹੋਰ ਵੀ ਬੱਚਿਆਂ 'ਚ ਵੀ ਬਹੁਤ ਉਤਸ਼ਾਹ ਹੈ, ਦੇਖ ਸਕਦੇ ਹੋ ਬੱਚੇ ਵੀ ਪਹੁੰਚੇ ਹੋਏ ਨੇ। ਭਾਵੇਂ ਇੱਥੇ ਵੱਡੀ ਗਿਣਤੀ ਦੇ ਵਿੱਚ ਤਸਵੀਰਾਂ ਗਾਰਡਨ ਵੈਲੀ ਸਕੂਲ ਦੇ ਵਿੱਚ। ਠੀਕ।